ਸਤਿ ਸ਼੍ਰੀ ਅਕਾਲ, ਅਲਰਟ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਤਾਂ ਇਹ ਜਿਹੜੀ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ, ਇਹ ਸੰਗਰੂਰ ਦੀ ਤਸਵੀਰ ਹੈ। ਤੁਸੀਂ ਦੇਖ ਸਕਦੇ ਹੋ ਟਰੈਫਿਕ ਪੁਲਿਸ ਵੱਲੋਂ ਜਿਹੜਾ ਕੀ ਹੈ ਪੌਦੇ ਦਿੱਤੇ ਜਾ ਰਹੇ ਨੇ। ਜਿਹੜੇ ਟਰੈਫਿਕ ਦੀ ਪਾਲਣਾ ਨੂੰ ਕਰਦੇ ਨੇ, ਉੱਥੇ ਚਲਾਨ ਕੱਟਣ ਦੀ ਬਜਾਏ ਟਰੈਫਿਕ ਪੁਲਿਸ ਵੱਲੋਂ ਜਿਹੜੇ ਕੀ ਹੈ ਬੂਟੇ ਦਿੱਤੇ ਗਏ। ਉੱਥੇ ਹੀ ਪੁਲਿਸ ਵੱਲੋਂ ਇਹ ਵੀ ਕਿਹਾ ਗਿਆ ਕਿ ਆਪਣੇ ਜਿਹੜੇ ਕੀ ਹੈ ਵਾਹੀਕਲ ਚਲਾਉਂਦੇ ਹੋਏ ਜਾਂ ਕਿ ਜਿਵੇਂ ਕਾਰ ਚਲਾ ਰਹੇ ਹੋ ਤਾਂ ਸੀਟ ਬੈਲਟ ਲਗਾਓ, ਉੱਥੇ ਜਿਵੇਂ ਬਾਈਕ ਚਲਾ ਰਹੇ ਹੋ ਤਾਂ ਹੈਲਮਟ ਲਗਾਓ, ਜਿਹੜਾ ਕੀ ਹੈ ਇਸ ਦੇ ਨਾਲ ਤੁਹਾਡੀ ਸਿਹਤ ਦਾ ਪੂਰਾ ਧਿਆਨ ਦਿੱਤਾ ਜਾਏਗਾ, ਕਿਉਂਕਿ ਅਗਰ ਆਪਣਾ ਐਕਸੀਡੈਂਟ ਹੋ ਜਾਂਦਾ ਹੈ ਤਾਂ ਹੈਲਮਟ ਪਾ ਕੇ ਬਹੁਤ ਹੱਦ ਤੱਕ ਜਿਹੜਾ ਆਪਣੇ ਸਿਰ ਦਾ ਬਚਾਅ ਹੋ ਸਕਦਾ ਹੈ। ਤਾਂ ਤੁਸੀਂ ਜਿਹੜੀ ਤਸਵੀਰ ਦੇਖ ਰਹੇ ਹੋ, ਇਹ ਸੰਗਰੂਰ ਦੀ ਤਸਵੀਰ।
ਚਾਹੁੰਦੇ ਹੋ ਅੱਜ ਪੰਜਾਬ ਪੁਲਿਸ ਆ ਜਿਹੜੀ ਚਲਾਨ ਦੀ ਜਗ੍ਹਾ ਤੇ ਬੂਟੇ ਵੰਡ ਰਹੀ ਹੈ?
ਨਹੀਂ ਜੀ, ਬਹੁਤ ਵਧੀਆ ਕਦਮ ਹੈਗਾ ਵੀਰ ਜੀ ਉਹਨਾਂ ਦਾ। ਅੱਜ ਕੱਲ੍ਹ ਦੇਖੋ ਰੁੱਖ ਹੈ ਜ਼ਰੂਰੀ ਹੋ ਗਏ, ਜਿਸ ਤਰੀਕੇ ਨਾਲ ਐਨਵਾਇਰਮੈਂਟ ਦੇ ਵਿੱਚ ਹੁਣ ਟੈਂਪਰੇਚਰ ਵੱਧਦਾ ਜਾ ਰਿਹਾ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ, ਹਰ ਇੱਕ ਨੂੰ ਰੁੱਖ ਲਗਾਉਣੇ ਚਾਹੀਦੇ ਜੀ।
ਜਿਵੇਂ ਲੋਕਾਂ ਨੂੰ ਹਦਾਇਤ ਵੀ ਕੀਤੀ ਜਾਂਦੀ ਹੈ, ਜਿਹਦੇ ਵਿਦਆਊਟ ਬੈਲਟ ਆ ਰਹੇ ਨੇ, ਵਿਦਆਊਟ ਹੈਲਮਟ ਆ ਰਹੇ ਨੇ।
ਹਾਂਜੀ।
ਕੀ ਲੱਗਦਾ ਤੁਹਾਨੂੰ ਲੋਕਾਂ ਨੂੰ ਜਿਹੜੇ ਕਾਨੂੰਨਾਂ ਦੇ ਵਿੱਚ ਵੀ ਤਬਦੀਲੀ ਆਈ ਹੈ?
ਨਹੀਂ ਦੇਖੋ ਵੀਰ ਜੀ, ਟ੍ਰੈਫਿਕ ਨਿਯਮ ਤਾਂ ਪਹਿਲ ਦੇ ਆਧਾਰ ਤੇ ਆਪਾਂ ਨੂੰ ਫੋਲੋ ਕਰਨੇ ਚਾਹੀਦੇ ਆ, ਉਹਦੇ ਵਿੱਚ ਆਪਣੀ ਵੀ ਸੇਫਟੀ ਹੈ। ਇਹਨਾਂ ਦੀ ਤਾਂ ਚਲੋ ਵੀਰ ਜੀ ਇਹ ਤਾਂ ਕਰ ਹੀ ਰਹੇ ਨੇ, ਆਪਣੀ ਵੀ ਸੇਫਟੀ ਹੈ ਉਹਦੇ ਵਿੱਚ, ਪਹਿਲ ਦੇ ਆਧਾਰ ਤੇ ਆਪਾਂ ਨੂੰ ਸੇਫਟੀ ਰੂਲ ਫੋਲੋ ਕਰਨੇ ਚਾਹੀਦੇ ਆ।
ਇਹ ਸਾਡੇ ਤੁਸੀਂ ਸਾਹਮਣੇ ਨਿਗਾਹ ਰੱਖੋ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਤਨ ਬਾਲਾ ਹੈ ਜੀ।
ਤੁਸੀਂ ਟੂ ਵੀਲਰ ਤੇ ਆ ਰਹੇ ਹੋ, ਤੁਹਾਡੇ ਹਸਬੰਡ ਨੇ ਮਤਲਬ ਕਿ ਜਿਹੜਾ ਹੈਲਮਟ ਨਹੀਂ ਪਹਿਨਿਆ, ਤੁਹਾਨੂੰ ਬੂਟਾ ਦਿੱਤਾ ਗਿਆ, ਚਲਾਨ ਨਹੀਂ ਕੱਟਿਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਸ਼ੁਕਰੀਆ ਜੀ ਪਹਿਲਾਂ ਤਾਂ ਬੂਟਾ ਦੇਣ ਲਈ, ਤੇ ਦੂਸਰੀ ਗੱਲ ਇਹ ਸਾਡੀ ਬਹੁਤ ਵੱਡੀ ਗਲਤੀ ਹੈ ਵੀ ਅਸੀਂ ਹੈਲਮਟ ਨਹੀਂ ਪਾਇਆ ਇਹਨਾਂ ਨੇ। ਹੈਲਮਟ ਪਾਉਣਾ ਬਹੁਤ ਜ਼ਰੂਰੀ ਆ ਤੇ ਅੱਗੇ ਤੋਂ ਅਸੀਂ ਧਿਆਨ ਰੱਖਾਂਗੇ।
ਇਹ ਬੂਟਾ ਤੁਹਾਨੂੰ ਯਾਦ ਦਿਲਾਉਂਦਾ ਰਹੇਗਾ ਨਾ?
ਆਫ ਕੋਰਸ ਜੀ, ਸਾਨੂੰ ਯਾਦ ਕਰਾਉਂਦਾ ਰਹੇਗਾ ਵੀ ਅਸੀਂ ਹੈਲਮਟ ਨਹੀਂ ਪਾਇਆ, ਸਾਨੂੰ ਰੋਕਿਆ ਗਿਆ ਤੇ ਬੂਟਾ ਸਾਨੂੰ ਦਿੱਤਾ ਗਿਆ, ਅਸੀਂ ਬੂਟਾ ਲਗਾਵਾਂਗੇ ਤੇ ਬੂਟਾ ਲਗਾਉਣਾ ਹਰ ਮਨੁੱਖ ਲਈ ਬਹੁਤ ਜ਼ਰੂਰੀ ਹੈ ਤੇ ਸਾਰਿਆਂ ਨੂੰ ਇਹ ਉਪਰਾਲੇ ਦੇ ਵਿੱਚ ਆਪਾਂ ਨੂੰ ਭਾਗ ਲੈਣਾ ਚਾਹੀਦਾ। Thank you.
ਕੀ ਨਾਮ ਹੈ ਜੀ ਤੁਹਾਡਾ?
ਸੁਰਜੀਤ ਸਿੰਘ ਜੀ।
ਸੁਰਜੀਤ ਸਿੰਘ ਜੀ, ਤੁਹਾਨੂੰ ਟਰੈਫਿਕ ਪੁਲਿਸ ਵੱਲੋਂ ਬੂਟਾ ਦਿੱਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਸਭ ਬਹੁਤ ਵਧੀਆ ਉਪਰਾਲਾ ਜੀ, ਬੂਟਾ ਵੀ ਲਾਵਾਂਗੇ, ਹੈਲਮਟ ਵੀ ਯੂਜ਼ ਕਰਾਂਗੇ ਤੇ ਬਾਕੀ ਵਧੀਆ ਜੀ, ਵਾਤਾਵਰਨ ਵਧਣਾ ਚਾਹੀਦਾ ਹੈਗਾ ਜੀ।
ਹੈਲਮਟ ਵੀ ਜ਼ਰੂਰੀ ਹੈ?
ਜੀ, ਬਹੁਤ ਜ਼ਰੂਰੀ ਹੈ ਜੀ ਹੈਲਮਟ। ਇਹ ਤਾਂ ਥੋੜ੍ਹਾ ਪਿੱਛੇ ਭੁੱਲ ਹੈ ਕਿਤੇ ਖੜੇ ਸੀਗੇ ਜੀ, ਇਹਦਾ ਹੈਲਮਟ ਨਾਲ ਹੀ ਹੁੰਦਾ ਜੀ ਤਕਰੀਬਨ।
ਕੀ ਕਹਿਣਾ ਚਾਹੁੰਦੇ ਹੋ ਹੋਰਾਂ ਨੂੰ ਵੀ ਜਿਹੜਾ ਟੂ ਵੀਲਰ ਹੈ?
ਨਹੀਂ ਦੇਖੋ, ਕੋਈ ਵੀ ਟੂ ਵੀਲਰ ਹੈ, ਮੋਟਰਸਾਈਕਲ, ਸਕੂਟਰ ਕੁਝ ਵੀ ਹੈ, ਹੈਲਮਟ ਬਹੁਤ ਜ਼ਰੂਰੀ ਹੈ, ਆਪਣੀ ਸੇਫਟੀ ਹੈ, ਜਾਨ ਬਹੁਤ ਕੀਮਤੀ ਹੈ। ਹਾਦਸੇ ਅੱਜ ਕੱਲ੍ਹ ਬਹੁਤ ਹੋ ਰਹੇ ਨੇ ਤੇ ਹੈਲਮਟ ਬਹੁਤ ਜ਼ਰੂਰੀ ਹੈ ਜਾਨ ਬਚਾਉਣ ਵਾਸਤੇ।
ਪਵਨ ਜੀ, ਅੱਜ ਤੁਸੀਂ ਨਾਕਾ ਲਗਾਇਆ ਤੇ ਇਹਦੇ ਵਿੱਚ ਤੁਸੀਂ ਬੂਟੇ ਵੰਡ ਰਹੇ ਹੋ, ਕਿਉਂ ਮਤਲਬ ਕਿ ਇਦਾਂ ਦਾ ਉਪਰਾਲਾ ਕੀਤਾ ਗਿਆ?
ਅਸੀਂ ਪਹਿਲਾਂ ਚਲਾਨ ਕਰਦੇ ਸੀਗੇ, ਜਿਵੇਂ ਹੈਲਮਟ ਦਾ ਕਰਦਾ 1000 ਰੁਪਏ ਜੁਰਮਾਨਾ, ਸੀਟ ਬੈਲਟ ਦਾ 1000 ਰੁਪਏ ਜੁਰਮਾਨਾ, ਨੰਬਰ ਪਲੇਟ ਦਾ 2000 ਰੁਪਏ ਫਾਈਨ ਆ। ਪਰ ਅੱਜ ਸਾਡਾ ਮਨ ਦੇ ਵਿੱਚ ਆਇਆ ਵੀ ਲੋਕਾਂ ਨੂੰ ਚਲਾਨ ਨਾ ਕਰੀਏ, ਇਹਦੇ ਨਾਲ ਹੀ ਇੱਕ ਮੈਸੇਜ ਭੇਜੀਏ ਤਾਂ ਕਿ ਲੋਕ ਸੀਟ ਬੈਲਟ ਲਾ ਕੇ ਰੱਖਣ, ਹੈਲਮਟ ਲੈ ਕੇ ਰੱਖਣ, ਤਿੰਨ ਜਾਣੇ ਨਾ ਬੈਠਣ, ਨੰਬਰ ਪਲੇਟਾਂ ਜਿਹੜੀਆਂ ਸਰਕਾਰੀ ਨੇ ਉਹ ਲਾਉਣ। ਇਸ ਲਈ ਅੱਜ ਅਸੀਂ 100 ਦੇ ਕਰੀਬ ਇੱਕ ਬੂਟਾ ਲਿਆ ਸੀਗਾ। ਅੱਜ ਜਿਨ੍ਹਾਂ ਨੂੰ ਰੋਕਿਆ, ਸੀਟ ਬੈਲਟ ਨਹੀਂ ਲਾਈ, ਉਹਨਾਂ ਨੂੰ ਬੂਟਾ ਦਿੱਤਾ ਗਿਆ। ਉਹਨਾਂ ਨੂੰ ਬੇਨਤੀ ਕੀਤੀ ਗਈ ਹੈ ਵੀ ਇਹਨੂੰ ਬੂਟੇ ਨੂੰ ਖੇਤ ਜਾਂ ਘਰ ਦੇ ਵਿੱਚ ਲਾਓ ਤੇ ਇਹਨੂੰ ਪਾਲੋ ਤੇ ਜਿਹੜੇ ਟਰੈਫਿਕ ਦੇ ਨਿਯਮ ਨੇ ਇਹਨਾਂ ਨੂੰ ਅਪਣਾਓ।
ਜਿਵੇਂ ਗੱਲ ਕੀਤੀ ਜਾਵੇ, ਕੁਝ ਦਿਨ ਪਹਿਲਾਂ ਟ੍ਰੈਫਿਕ ਦੇ ਨਿਯਮਾਂ ਦੇ ਵਿੱਚ ਤਬਦੀਲੀ ਆ, ਉਹ ਕੀ ਨਿਯਮ ਨੇ, ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਜਿਹੜੇ ਨਿਯਮ ਨੇਗੇ ਵੀ ਜਿਹੜੇ 16 ਸਾਲ ਤੋਂ ਬਾਅਦ ਦੇ ਬੱਚੇ ਨੇਗੇ, 18 ਸਾਲ ਤੱਕ ਹੁੰਦੇ ਨੇ, ਉਹ ਲਾਇਸੈਂਸ ਬਣਾ ਸਕਦੇ ਨੇਗੇ। ਉਹਦੇ ਵਿੱਚ ਉਹ ਵਿਦਆਊਟ ਗੇਅਰ ਵਹੀਕਲ ਚਲਾ ਸਕਦੇ ਨੇ। 18 ਸਾਲ ਤੋਂ ਬਾਅਦ ਉਹ ਆਪਣਾ ਲਾਇਸੈਂਸ ਬਣਾ ਸਕਦੇ ਨੇ ਕਾਰ, ਮੋਟਰਸਾਈਕਲ, ਸਕੂਟਰ ਦਾ। ਤੇ ਸਖਤ ਹਦਾਇਤਾਂ ਨੇਗੀਆਂ, ਅਗਰ ਅੰਡਰ ਏਜ ਕੋਈ ਵੀ ਬੱਚਾ ਸਕੂਟਰ ਮੋਟਰਸਾਈਕਲ ਚਲਾਉਂਦਾ, ਉਹਦਾ ਚਲਾਨ ਹੋਊਗਾ ਤੇ ਉਹਦੇ ਜਿਹਦੇ ਮਾਲਕ ਆ, ਉਹਦਾ ਰਜਿਸਟ੍ਰੇਸ਼ਨ ਆ ਜਿਹਦੇ ਨਾਂ ਤੇ, ਸਕ ਉਹਦੇ ਪਿਤਾ ਦੇ ਨਾਂ ਜਾਂ ਉਹਦੇ ਭਰਾ ਦੇ ਜਾਂ ਉਹਦੇ ਮਦਰ ਦੇ ਜਾਂ ਕਿਸੇ ਗੁਆਂਢੀ ਤੋਂ ਮੰਗ ਕੇ ਲੈ ਕੇ ਉਹਦਾ ਚਲਾਨ ਹੁੰਦਾ। ਉਹਨੂੰ 25,000 ਰੁਪਇਆ ਜੁਰਮਾਨਾ, 3 ਸਾਲ ਦੀ ਸਜ਼ਾ ਕੋਰਟ ਵੱਲੋਂ ਹੋ ਸਕਦੀ ਹੈ।
31 ਜੁਲਾਈ ਤੋਂ ਪਹਿਲਾਂ ਪਹਿਲਾਂ ਟ੍ਰੈਫਿਕ ਤੁਹਾਡੇ ਵੱਲੋਂ ਜਾਣੀ ਸਕੂਲਾਂ ਕੋਲ ਜਾਂ ਟਰੱਕ ਯੂਨੀਅਨ ਦੇ ਕਿੱਦਾਂ ਲੋਕਾਂ ਨੂੰ ਕਿੱਦਾਂ ਅਵੇਅਰ ਕੀਤਾ ਜਾ ਰਿਹਾ?
ਅਸੀਂ ਸਕੂਲਾਂ ਕਾਲਜਾਂ ਦੇ ਵਿੱਚ ਵੀ ਜਾ ਕੇ ਆਏ ਆਂਗੇ, ਸਾਰਿਆਂ ਨੂੰ ਸੈਮੀਨਾਰ ਲਾ ਰਹੇ ਨੇ। ਮਾਨਯੋਗ ਸਾਡੇ ਡੀਐਸਪੀ ਡੀ ਗੁਰਦੇਵ ਸਿੰਘ ਧਾਲੀਵਾਲ, ਸਬ ਡਿਵੀਜ਼ਨਾਂ ਦੇ ਡੀਐਸਪੀ ਸਾਹਿਬਾਨ, ਸਾਡੇ ਸਬ ਡਿਵੀਜ਼ਨ ਦੇ ਇੰਚਾਰਜ, ਸਕੂਲਾਂ ਕਾਲਜਾਂ ਵਿੱਚ ਸੈਮੀਨਾਰ, ਟਰੱਕ ਯੂਨੀਅਨ ਦੇ ਵਿੱਚ ਸੈਮੀਨਾਰ, ਆਮ ਪਬਲਿਕ ਦੇ ਵਿੱਚ ਖੜ੍ਹ ਕੇ ਵੀ ਅਸੀਂ ਸੈਮੀਨਾਰ ਲਾ ਰਹੇ ਹਾਂ ਵੀ ਜਿਹੜੇ ਇਹ ਆਪਣਾ ਕਾਨੂੰਨ ਆਇਆ ਇਹਨੂੰ ਅਪਣਾਓ, ਬੱਚਿਆਂ ਨੂੰ ਸਕੂਟਰ ਮੋਟਰਸਾਈਕਲ ਨਾ ਚੱਕਣ ਦਿਓ, ਜਦੋਂ ਲਾਇਸੈਂਸ ਬਣ ਗਏ ਫੇਰ ਹੀ ਚਲਾਉਣ।